ਆਓ ਹੁਣ ਬੜੇ ਪਿਆਰ ਦੇ ਨਾਲ ਭਾਈ ਗੁਰਚਰਨ ਸਿੰਘ ਜੀ, ਜੋ ਕਿ ਬੀਬੀ ਕੌਲਾਂ ਜੀ ਭਲਾਈ ਕੇ ਅੰਦਰ ਦਾ ਬਹੁਤ ਪਿਆਰਾ ਜਥਾ, ਜੋ ਬਹੁਤ ਪਿਆਰ ਨਾਲ ਕਥਾ ਕਰਦੇ ਨੇ ਔਰ ਬੜੇ ਪਿਆਰ ਤੇ ਬੜੀ ਡੂੰਘਾਈ ਦੇ ਨਾਲ ਕੋਸ਼ਿਸ਼ ਕਰਦੇ ਨੇ ਸੰਗਤਾਂ ਨੂੰ ਪ੍ਰੇਮ ਦੇ ਹੋਰ ਰੰਗ ਦੇ ਵਿੱਚ ਬਾਬਾ ਦੀਪ ਸਿੰਘ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਹੋਰ ਰੰਗ ਦੇ ਵਿੱਚ ਜੋੜਿਆ ਜਾਵੇ। ਬਾਬਾ ਜੀ ਅੱਜ ਵੀ ਇਹਨਾਂ ਕੋਲੋਂ ਸੇਵਾ ਲੈਣ। ਆਪ ਜੀ ਸਾਰੀ ਸੰਗਤ ਪੰਜ ਵਾਰੀ ਵਾਹਿਗੁਰੂ ਕਹਿ ਕੇ ਅਸੀਸ ਦੇ ਦਿਓ, ਇੱਕ ਜਕਾਰੇ ਦੇ ਵਿੱਚ ਅਸੀਸ ਦੇ ਦਿਓ, ਫਿਰ ਭਾਈ ਸਾਹਿਬ ਜੀ ਕਥਾ ਆਰੰਭ ਕਰਨਗੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹੱਕ ਪਰਵਰ ਹੱਕ ਕੇਸ਼, ਗੁਰੂ ਕਰਤਾ ਹਰਿ ਰਾਏ। ਸੁਲਤਾਨ ਹਮ ਦਰਵੇਸ਼, ਗੁਰੂ ਕਰਤਾ ਹਰਿ ਰਾਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਦਾ ਆਨੰਦ, ਸਤਿਗੁਰੂ ਜੀ ਦੇ ਬੜੇ ਹੀ ਪਿਆਰੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਨਮ ਅਸਥਾਨ ਤੇ ਸਤਿਗੁਰ ਦੀ ਗੋਦ ਜੁੜ ਬੈਠੇ ਹੋ। ਆਓ ਦਾਸ ਤੋਂ ਪਹਿਲਾਂ ਗੁਰਮੁਖਾਂ ਨੇ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕੀਤੇ। ਜਿੰਨਾ ਕੁ ਸਮਾਂ ਹੁਕਮ ਹੋਇਆ ਹੈ ਗੁਰਮੁਖਾਂ ਵੱਲੋਂ, ਸਤਿਗੁਰ ਤਰਸ ਕਰਨ, ਸਤਿਗੁਰ ਬਖਸ਼ਿਸ਼ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਆਓ ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰ ਦੇ ਪਿਆਰ ਦੇ ਵਿੱਚ, ਬਾਬਾ ਜੀ ਦੇ ਲਾਡ ਦੇ ਵਿੱਚ ਦੋਵੇਂ ਹੱਥ ਜੋੜੋ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1630 ਦੇ ਵਿੱਚ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿ ਸਾਹਿਬ ਪਿਤਾ ਜੀ ਦਾ ਪ੍ਰਕਾਸ਼ ਹੁੰਦਾ ਹੈ, ਆਗਮਨ ਹੁੰਦਾ ਹੈ। ਜਦੋਂ ਸਿੱਖ ਸੰਗਤਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਾ ਕੇ ਵਧਾਈਆਂ ਦਿੱਤੀਆਂ ਨਾ, ਸਿੱਖਾਂ ਨੇ ਜਾ ਕੇ ਆਖਿਆ, ਹੇ ਬੰਦੀ ਛੋੜ ਪਿਤਾ ਜੀ, ਤੁਹਾਨੂੰ ਵਧਾਈਆਂ ਹੋਣ, ਤੁਹਾਡੇ ਘਰ ਪੋਤਾ ਹੋਇਆ ਹੈ। ਸਾਰੀ ਸੰਗਤ ਨੂੰ ਵਧਾਈਆਂ ਵਧਾਈਆਂ ਵਧਾਈਆਂ, ਬੋਲੋ ਵਧਾਈਆਂ ਵਧਾਈਆਂ ਵਧਾਈਆਂ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਇਹ ਵੱਡੀ ਵਸਤੂ ਦਾ ਗਾਹਕ ਹੈ। ਸਾਡੇ ਘਰ ਜਿਹੜਾ ਪੋਤਾ ਹੋਇਆ, ਬਾਬਾ ਗੁਰਦਿੱਤਾ ਜੀ ਦੇ ਘਰ ਜਿਹੜਾ ਪੁੱਤਰ ਹੋਇਆ ਨਾ, ਉਹ ਵੱਡੀ ਵਸਤੂ ਦਾ ਗਾਹਕ ਹੈ। ਜਦੋਂ ਫਿਰ ਬੇਨਤੀ ਕੀਤੀ, ਸਤਿਗੁਰੂ ਨਾਮ ਰੱਖੋ ਤੁਸੀਂ, ਕਹਿੰਦੇ ਹਰੀ ਦਾ ਰੂਪ ਹੈ, ਇਹਦਾ ਨਾਮ ਹੈ ਹਰ ਰਾਏ। ਭਾਗਾਂ ਵਾਲਿਓ, ਮੈਂ ਕੇਵਲ ਸੰਖੇਪ ਤੁਹਾਡੇ ਦਰਸ਼ਨ ਕਰਾਂਗਾ, ਸਤਿਗੁਰੂ ਕਰਾਉਣ। ਅਜੇ 4 ਕੁ ਸਾਲ ਉਮਰ ਹੈ ਗੁਰੂ ਹਰਿ ਸਾਹਿਬ ਜੀ ਦੀ ਦੁਨਿਆਵੀ ਉਮਰ। ਬਾਬਾ ਗੁਰਦਿੱਤਾ ਜੀ ਸਰੀਰ ਰੂਪੀ ਚੋਲਾ ਛੱਡ ਗਏ। ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿੱਥੇ ਜਾਂਦੇ ਨਾਲ ਨਾਲ ਆਪਣੇ ਪੋਤਰੇ ਗੁਰੂ ਹਰਿ ਸਾਹਿਬ ਜੀ ਨੂੰ ਵੀ ਖੜਦੇ ਨੇ। ਇੱਥੋਂ ਤੱਕ ਜਦੋਂ ਕਥਾ ਕਰਦੇ ਨੇ ਉਦੋਂ ਵੀ ਗੁਰੂ ਹਰਿ ਸਾਹਿਬ ਜੀ ਕੋਲ ਬੈਠਦੇ ਨੇ। ਆਪਣੀ ਨਿਗਰਾਨੀ ਦੇ ਵਿੱਚ ਸ਼ਸਤਰ ਵਿੱਦਿਆ ਵੀ, ਸ਼ਾਸਤਰ ਵਿੱਦਿਆ ਵੀ ਆਪ ਸਾਰੀ ਸਿਖਾਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਤੇ 1644 ਦੇ ਵਿੱਚ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਆਪਣੇ ਪੋਤਰੇ ਨੂੰ ਦਿੱਤੀ। ਗੁਰੂ ਹਰਿ ਸਾਹਿਬ ਜੀ ਸਿੰਘਾਸਨ ਤੇ ਬੈਠ ਕੇ, ਜਿਵੇਂ ਅੱਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਬੈਠੇ ਨੇ ਸਿੰਘਾਸਨ ਤੇ, ਦਰਸ਼ਨ ਕਰਿਓ ਸੁਰਤੀ ਨਾਲ। ਹੁਣ ਸੰਗਤਾਂ ਨੂੰ ਪਤਾ ਲੱਗਦਾ, ਦੂਰੋਂ ਦੂਰੋਂ ਸੰਗਤਾਂ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਉਸ ਵੇਲੇ ਜੋ ਪਿਆਰ ਵਾਲੇ ਕਵੀ ਗੁਰਮੁਖੋ ਲਿਖਦੇ ਨੇ, ਉਹ ਨਕਸ਼ਾ ਖਿੱਚਿਆ ਹੋਇਆ ਹੈ। ਸੁਰਤੀ ਨਾਲ ਦਿਦਾਰੇ ਕਰਿਓ। ਸ੍ਰੀ ਸਤਿਗੁਰ ਹਰਿ ਰਾਏ ਜੀ, ਬੈਠੇ ਤਖਤ ਸੁਬਾਏ ਜੀ। ਸ੍ਰੀ ਸਤਿਗੁਰ ਹਰਿ ਰਾਏ ਜੀ, ਬੈਠੇ ਤਖਤ ਸੁਬਾਏ ਜੀ। ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨ ਆਏ। ਬੋਲੋ, ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨ ਆਏ। ਵਾਹਿਗੁਰੂ ਤਿਨਹੀ ਕੋ ਬਨ ਆਏ। ਸੰਗਤਾਂ ਵਡਿਆਈਆਂ ਕਰਦੀਆਂ ਨੇ, ਸਤਿਗੁਰੂ ਸੰਗਤਾਂ ਨੂੰ ਖੁਸ਼ੀਆਂ ਦਿੰਦੇ ਨੇ। ਸਾਡਾ ਇਤਿਹਾਸ ਕਹਿੰਦਾ ਵੱਖ-ਵੱਖ ਥਾਵਾਂ ਤੇ ਸਤਿਗੁਰੂ ਨੇ 52 ਬਾਗ ਲਾਏ। ਜੇ 1446 ਦੇ ਵਿੱਚ ਕਾਲ ਪੈਂਦਾ ਹੈ ਨਾ, ਗੁਰੂ ਹਰਿ ਸਾਹਿਬ ਜੀ ਨੇ ਸਿੱਖਾਂ ਨੂੰ ਭੇਜਿਆ, ਹਕੀਮਾਂ ਨੂੰ ਭੇਜਿਆ, ਵੈਦਾਂ ਨੂੰ ਭੇਜਿਆ, ਜਾਓ ਜਾ ਕੇ ਲੋਕਾਂ ਨੂੰ ਇਲਾਜ ਕਰੋ, ਲੰਗਰ ਚਲਾ ਦਿਓ। ਹਰ ਨਗਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਨਗਰ ਨਗਰ ਦੇ ਵਿੱਚ ਗੁਰੂ ਹਰਿ ਸਾਹਿਬ ਜੀ ਵੱਲੋਂ ਲੰਗਰ ਚਲਾਏ ਗਏ, ਦਵਾਈਆਂ ਦੇ ਲੰਗਰ ਚਲਾਏ ਗਏ। ਵੇਖੋ ਕਿੱਡੇ ਪਰਉਪਕਾਰੀ ਧੰਨ ਗੁਰੂ ਹਰਿ ਸਾਹਿਬ ਜੀ, ਕਿੱਡਾ ਦਿਆਲੂ ਹਿਰਦਾ ਹੈ ਗੁਰੂ ਹਰਿ ਸਾਹਿਬ ਜੀ ਦਾ। ਸਮੇਂ ਦਾ ਬਾਦਸ਼ਾਹ ਹੋਇਆ ਸ਼ਾਹਜਹਾਨ, ਇਹਦਾ ਪੁੱਤਰ ਸੀ ਦਾਰਾ ਸ਼ਿਕੋਹ, ਤੇ ਇਹਦਾ ਪੁੱਤਰ ਹੈ ਔਰੰਗਜ਼ੇਬ। ਤੁਹਾਨੂੰ ਪਤਾ ਔਰੰਗਜ਼ੇਬ ਬੜਾ ਚਲਾਕ ਸੀ। ਇਹਨੇ ਧੋਖੇ ਦੇ ਨਾਲ ਨਾ ਸ਼ੇਰ ਦੀ ਮੁੱਛ ਦਾ ਵਾਲ ਆਪਣੇ ਭਰਾ ਦਾਰਾ ਸ਼ਿਕੋਹ ਨੂੰ ਖਵਾਤਾ ਨੇ, ਖਾਣੇ 'ਚ ਪਾ ਕੇ ਨਾ ਸ਼ੇਰ ਦੀ ਮੁੱਛ ਦਾ ਵਾਲ ਉਹ ਖਵਾਤਾ ਜੀ। ਹੁਣ ਜਦੋਂ ਦਾਰਾ ਸ਼ਿਕੋਹ ਦੇ ਅੰਦਰ ਸ਼ੇਰ ਦੀ ਮੁੱਛ ਦਾ ਵਾਲ ਗਿਆ ਤੇ ਦਾਰਾ ਸ਼ਿਕੋਹ ਬਿਮਾਰ ਪੈ ਗਿਆ। ਸ਼ਾਹੀ ਹਕੀਮਾਂ ਨੂੰ ਸੱਦਿਆ ਗਿਆ, ਵੱਡੇ ਵੱਡੇ ਵੈਦਾਂ ਨੂੰ ਸੱਦਿਆ ਗਿਆ, ਪਰ ਕਿਤਿਓਂ ਆਰਾਮ ਨਹੀਂ ਆਇਆ। ਦਿਨੋਂ ਦਿਨ ਰੋਗ ਵੱਧਦਾ ਗਿਆ। ਦਾਰਾ ਸ਼ਿਕੋਹ ਬਹੁਤ ਕਮਜ਼ੋਰ ਹੋ ਗਿਆ। ਹਕੀਮਾਂ ਨੇ ਵੀ ਹੱਥ ਖੜੇ ਕਰ ਦਿੱਤੇ। ਸ਼ਾਹਜਹਾਨ ਬੜਾ ਦੁਖੀ ਹੈ, ਸ਼ਾਹੀ ਹਕੀਮਾਂ ਨੂੰ ਬੁਲਾਉਂਦਾ ਹੈ ਕੋਲ, ਕਹਿੰਦਾ ਕੋਈ ਨਾ ਕੋਈ ਤਾਂ ਇਲਾਜ ਹੋਵੇਗਾ ਨਾ। ਕਹਿੰਦੇ ਹਾਂ, ਜੇ ਤਿੰਨ ਚੀਜ਼ਾਂ ਮਿਲ ਜਾਣ ਨਾ ਫਿਰ ਤੇਰਾ ਪੁੱਤਰ ਦਾਰਾ ਸ਼ਿਕੋਹ ਠੀਕ ਹੋ ਸਕਦਾ। ਵੀ ਉਹ ਕੀ?
ਕਹਿੰਦੇ ਗੱਜ ਮੋਤੀ, ਚਿੱਟੀ ਹਰੜ ਤੇ ਮਾਸਾ ਲੌਂਗ, ਇਹ ਤਿੰਨ ਚੀਜ਼ਾਂ ਮਿਲ ਜਾਣ। ਕਹਿੰਦਾ ਹੁਣੇ ਪ੍ਰਬੰਧ ਕਰਦੇ ਆ। ਹਕੀਮ ਆਖਣ ਲੱਗੇ, ਰਾਜਨ ਇਹ ਚੀਜ਼ਾਂ ਦਾ ਪ੍ਰਬੰਧ ਕਰਨਾ ਇੰਨਾ ਸੌਖਾ ਨਹੀਂ। ਹਿੰਦੁਸਤਾਨ ਦੇ ਕੋਨੇ-ਕੋਨੇ ਤੇ ਭੇਜਿਆ ਸ਼ਾਹਜਹਾਨ ਨੇ, ਸਮੇਂ ਦੇ ਬਾਦਸ਼ਾਹ ਨੇ, ਪਰ ਇਹ ਤਿੰਨ ਚੀਜ਼ਾਂ ਨਹੀਂ ਮਿਲੀਆਂ। ਅਖੀਰ ਤੇ ਸ਼ਾਹਜਹਾਨ ਆਖਣ ਲੱਗਾ, ਕਿਤੇ ਨਾ ਕਿਤੇ ਇਹ ਚੀਜ਼ਾਂ ਮਿਲ ਗਈਆਂ ਨਾ। ਤਾਂ ਅੱਗੋਂ ਹਕੀਮ ਆਖਣ ਲੱਗੇ, ਹਾਂ ਗੁਰੂ ਨਾਨਕ ਦਾ ਘਰ ਹੈ, ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਇੱਕ ਦਵਾਖਾਨਾ ਖੋਲ੍ਹਿਆ ਆਇਆ। ਰਾਜਨ ਇਹ ਤਿੰਨ ਚੀਜ਼ਾਂ ਉੱਥੋਂ ਮਿਲ ਸਕਦੀਆਂ ਨੇ। ਇਹਨੂੰ ਅੰਦਰ ਥੋੜੀ ਨਮੋਸ਼ੀ ਆਈ, ਮੈਂ ਸਮੇਂ ਦਾ ਬਾਦਸ਼ਾਹ, ਸਾਡੇ ਵੱਡੇ ਵਡੇਰੇ ਗੁਰੂ ਘਰ ਨਾਲ ਵੈਰ ਵਿਰੋਧ ਕਰਦੇ ਰਹੇ ਨੇ। ਪਰ ਕੁਝ ਸਿਆਣੇ ਅਹਿਲਕਾਰ ਆਖਣ ਲੱਗੇ, ਉਹ ਸ਼ਾਹਜਹਾਨ ਇਹ ਗੁਰੂ ਨਾਨਕ ਦਾ ਘਰ ਹੀ, ਗੁਰੂ ਨਾਨਕ ਦਾ ਘਰ ਬੜਾ ਨਿਰਵੈਰ ਹੈ। ਇੱਥੇ ਹਰ ਵੇਲੇ ਇਹ ਪੜ੍ਹਿਆ ਜਾਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਫਿਰ ਸ਼ਾਹਜਹਾਨ ਨੇ ਲਿਖਤੀ ਰੂਪ 'ਚ ਪੱਤਰਕਾ ਲਿਖੀ, ਹੇ ਧੰਨ ਗੁਰੂ ਹਰਿਰਾਏ ਸਾਹਿਬ ਜੀ, ਮੇਰਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੈ, ਇਹ ਤਿੰਨ ਚੀਜ਼ਾਂ ਦੀ ਲੋੜ ਹੈ, ਜੇ ਤੁਹਾਡੇ ਦਵਾਖਾਨੇ 'ਚ ਇਹ ਤਿੰਨ ਚੀਜ਼ਾਂ ਨੇ ਤੇ ਕਿਰਪਾ ਕਰਕੇ ਦੇ ਦਿੱਤੀਆਂ ਜਾਣ। ਅਹਿਲਕਾਰ ਗਏ, ਉਹ ਪੱਤਰਕਾ ਗੁਰੂ ਹਰਿਰਾਏ ਸਾਹਿਬ ਦੇ ਚਰਨਾਂ ਤੇ ਰੱਖੀ। ਜਦ ਸਤਿਗੁਰ ਨੇ ਪੱਤਰਕਾ ਪੜ੍ਹੀ ਤੇ ਇੱਕ ਮਿੰਟ ਨਹੀਂ ਲਾਇਆ, ਤਿੰਨ ਚੀਜ਼ਾਂ ਦਵਾਖਾਨੇ ਤੇ ਮੰਗਾ ਕੇ ਉਹ ਅਹਿਲਕਾਰਾਂ ਨੂੰ ਦਿੱਤੀਆਂ ਤੇ ਉਹਨਾਂ ਜਾ ਕੇ ਸ਼ਾਹਜਹਾਨ ਨੂੰ, ਤੇ ਸ਼ਾਹਜਹਾਨ ਨੇ ਉਹ ਤਿੰਨ ਚੀਜ਼ਾਂ ਹਕੀਮਾਂ ਨੂੰ ਦਿੱਤੀਆਂ ਤੇ ਉਹਦੀ ਦਵਾਈ ਬਣਾਈ। ਦਵਾਈ ਬਣਾ ਕੇ ਜਦੋਂ ਦਾਰਾ ਸ਼ਿਕੋਹ ਨੂੰ ਉਹ ਦਵਾਈ ਖਵਾਈ ਤੇ ਦਾਰਾ ਸ਼ਿਕੋਹ ਬਿਲਕੁਲ ਤੰਦਰੁਸਤ ਹੋ ਗਿਆ। ਤੇ ਬਾਅਦ ਚੋਂ ਦਾਰਾ ਸ਼ਿਕੋਹ ਕੀਰਤਪੁਰ ਸਾਹਿਬ ਸਤਿਗੁਰੂ ਦਾ ਸ਼ੁਕਰਾਨਾ ਕਰਨ ਵੀ ਗਿਆ। ਇਹ ਗੱਲ ਦਾ ਪਤਾ ਲੱਗਦਾ ਹੈ ਜੀ ਸਤਸੰਗੀਓ, ਇੱਕ ਰਾਜੇ ਨੂੰ, ਉਹ ਵੀ ਬਿਮਾਰ ਹੈ, ਉਹਨੂੰ ਝੋਲੇ ਦਾ ਰੋਗ ਹੋਇਆ ਹੈ। ਉਹਨੂੰ ਪਤਾ ਲੱਗਾ ਏਦਾਂ ਗੁਰੂ ਹਰਿਰਾਏ ਸਾਹਿਬ ਦਵਾਖਾਨੇ ਦੇ ਵਿੱਚੋਂ ਦਾਰਾ ਸ਼ਿਕੋਹ ਨੂੰ ਜੋ ਚੀਜ਼ਾਂ ਤਿੰਨ ਮਿਲੀਆਂ ਨੇ, ਉਹਦੇ ਨਾਲ ਦਾਰਾ ਸ਼ਿਕੋਹ ਬਿਲਕੁਲ ਠੀਕ ਹੋ ਗਿਆ ਹੈ।
ਉਹ ਵੀ ਆਪਣੀ ਰਾਣੀ ਨਾਲ ਸਲਾਹ ਕਰਦਾ ਹੈ, ਭਗਵਾਨ ਨੇ ਅਸੀਂ ਵੀ ਸਤਿਗੁਰੂ ਦੀ ਸ਼ਰਨ ਵਿੱਚ ਜਾਈਏ। ਇਹ ਰਾਜਾ ਤੇ ਰਾਣੀ ਦੋਵੇਂ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਰਾਣੀ ਹੱਥ ਜੋੜ ਕੇ ਬੇਨਤੀ ਕਰਦੀ ਹੈ, ਹੇ ਗਰੀਬ ਨਵਾਜ ਧੰਨ ਗੁਰੂ ਹਰਿ ਸਾਹਿਬ ਜੀ, ਤੁਹਾਡਾ ਘਰ ਨਿਰਵੈਰ ਹੈ, ਜੋ ਵੀ ਤੁਹਾਡੀ ਸ਼ਰਨ ਵਿੱਚ ਆਉਂਦੇ ਨੇ ਨਾ, ਤੁਸੀਂ ਉਹਨਾਂ ਦੀ ਬਾਂਹ ਫੜਦੇ ਹੋ। ਸਤਿਗੁਰੂ ਥਾਂ ਥਾਂ ਤੇ ਮੈਂ ਆਪਣੇ ਸਿਰ ਦੇ ਸਾਈਂ ਨੂੰ ਦਵਾਈਆਂ ਖਵਾਈਆਂ ਨੇ, ਇਹ ਰਾਜ ਬਾਗ ਕਿਸ ਕੰਮ ਦਾ ਜੇ ਮੇਰਾ ਸਿਰ ਦਾ ਸਾਈਂ ਠੀਕ ਨਾ ਹੋਇਆ। ਸਤਿਗੁਰੂ ਕਿਰਪਾ ਕਰੋ, ਹਰ ਪਾਸੇ ਹਾਰ ਥੱਕ ਕੇ ਹੁਣ ਤੁਹਾਡੀ ਸ਼ਰਨ ਵਿੱਚ ਆਏ ਆ। ਭਾਗਾਂ ਵਾਲੇ ਜਦੋਂ ਸਾਰੇ ਪਾਸੇ ਹੱਥ ਖੜੇ ਹੋ ਜਾਣਾ, ਸਾਰੇ ਪਾਸੇ ਜਦੋਂ ਹਾਰ ਜਾਵੋ, ਜਦੋਂ ਕੋਈ ਤੁਹਾਡੀ ਬਾਤ ਨਾ ਪੁੱਛੇ ਨਾ, ਫਿਰ ਇੱਥੇ ਗੁਰੂ ਦੀ ਸ਼ਰਨ ਵਿੱਚ ਆ ਕੇ ਪੱਲਾ ਪਾ ਕੇ ਗੱਲ ਝੋਲੀ ਅੱਡਿਆ ਕਰੋ। ਹੇ ਸਤਿਗੁਰੂ ਜੀ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਸਤਿਗੁਰੂ ਮੈਂ ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ, ਲੋਕਾਂ ਦੀ ਵਡਿਆਈ, ਲੋਕਾਂ ਦੀ ਉਪਮਾ ਅੱਗ 'ਚ ਪਾ ਕੇ ਸਾੜ ਦਿੱਤੀ ਹੈ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ। ਹੁਣ ਭਾਵੇਂ ਕੋਈ ਮੈਨੂੰ ਚੰਗਾ ਆਖੇ, ਭਾਵੇਂ ਕੋਈ ਮਾੜਾ ਮੈਨੂੰ ਆਖੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਧਾਰ। ਸਤਿਗੁਰੂ ਮੈਨੂੰ ਕੋਈ ਚੰਗਾ ਆਖੇ, ਮੈਨੂੰ ਕੋਈ ਮੰਦਾ ਆਖੇ, ਮੈਂ ਇਹ ਤਨ ਇਹ ਸਰੀਰ ਤੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਹੈ।
ਸਤਿ ਸ੍ਰੀ ਅਕਾਲ।
ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਇਹ ਰਾਣੀ ਨੇ ਗਲਤ ਪੱਲਾ ਪਾਇਆ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਸਾਰੇ ਪਾਸੇ ਹਾਰ ਥੱਕ ਕੇ ਤੁਹਾਡੀ ਸ਼ਰਨ ਵਿੱਚ ਆਏ ਆ। ਭਾਗਾਂ ਵਾਲਿਓ, ਫਿਰ ਸਤਿਗੁਰੂ ਨੇ ਦਵਾਖਾਨੇ ਦਵਾਈ ਮੰਗਾਈ, ਹਕੀਮ ਸੱਦੇ, ਇਹ ਦਵਾਈ ਦਿੱਤੀ। ਇਹ ਕੁਝ ਦਿਨ ਗੁਰੂ ਦੀ ਸ਼ਰਨ ਵਿੱਚ ਰਹੇ, ਦਵਾਈ ਖਾਧੀ, ਰਾਜੇ ਦਾ ਝੋਲੇ ਦਾ ਰੋਗ ਠੀਕ ਹੋ ਗਿਆ, ਰਾਜਾ ਤੰਦਰੁਸਤ ਹੋ ਗਿਆ। ਹੁਣ ਜਦੋਂ ਰਾਜਾ ਤੰਦਰੁਸਤ ਹੋਇਆ, ਹੁਣ ਦੋਵੇਂ ਜੀ ਸਤਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਸਤਿਗੁਰੂ ਦੇ ਚਰਨਾਂ 'ਚ ਆਉਂਦੇ ਨੇ। ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਹਰਿ ਸਾਹਿਬ ਜੀ, ਤੁਸੀਂ ਤਰਸ ਕੀਤਾ, ਕਿਰਪਾ ਕੀਤੀ, ਆਪਣੇ ਦਵਾਖਾਨੇ 'ਚ ਦਵਾਈ ਦਿੱਤੀ, ਨਾਲ ਤੁਹਾਡੀ ਕਿਰਪਾ ਹੋਈ ਮਹਾਰਾਜ ਜੀ, ਬਿਲਕੁਲ ਸਰੀਰ ਤੰਦਰੁਸਤ ਹੋ ਗਿਆ ਹੈ। ਤੇ ਸਤਿਗੁਰੂ ਜੀ ਹੁਣ ਤੁਹਾਡੇ ਚਰਨਾਂ 'ਚ ਇੱਕ ਹੋਰ ਬੇਨਤੀ ਹੈ। ਗੁਰੂ ਹਰਿ ਸਾਹਿਬ ਪਿਤਾ ਜੀ ਥੋੜਾ ਮੁਸਕਰਾ ਪਏ, ਕਹਿੰਦੇ ਕੀ ਕਹਿਣਾ ਚਾਹੁੰਦੇ ਹੋ?
ਜੋ ਦੁੱਖ ਲੈ ਕੇ ਆਏ ਸੀ ਉਹ ਦੁੱਖ ਗੁਰੂ ਨਾਨਕ ਨੇ ਦੂਰ ਕਰ ਦਿੱਤਾ। ਹੁਣ ਕੀ ਚਾਹੀਦਾ? ਨਹੀਂ ਸਤਿਗੁਰੂ, ਸਰੀਰ ਤੰਦਰੁਸਤ ਹੋ ਗਿਆ, ਹੁਣ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੋਰ ਕਰਨੀ ਹੈ ਵੀ ਦੱਸੋ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਕਿਰਪਾ ਕਰੋ, ਜਿਵੇਂ ਇਹ ਸਰੀਰ ਤੰਦਰੁਸਤ ਹੋਇਆ ਹੈ, ਸਰੀਰ ਰਾਜੀ ਹੋਇਆ ਹੈ, ਸਤਿਗੁਰੂ ਇਹ ਮਨ ਵੀ ਤੰਦਰੁਸਤ ਹੋ ਜਾਵੇ। ਆਹਾ, ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਗੁਰੂ ਘਰ ਆਉਂਦੇ ਆ, ਗੁਰੂ ਘਰ ਕਹੀਦਾ ਬਾਬਾ ਜੀ ਸਤਿਗੁਰੂ ਜੀ ਇਹ ਦੁੱਖ ਦੂਰ ਹੋ ਜਾਵੇ। ਕਦੀ ਆਖਿਆ ਸਤਿਗੁਰੂ ਮਨ ਵੀ ਤੰਦਰੁਸਤ ਹੋ ਜਾਵੇ, ਸਾਡਾ ਮਨ ਵੀ ਰਾਜੀ ਹੋ ਜਾਵੇ, ਤੇਰੇ ਦਰ ਤੇ ਚੁਪਹਿਰੇ ਭਰੇ ਨੇ ਬਾਬਾ ਜੀ, ਸਤਿਗੁਰੂ ਜੀ ਤੇਰੀ ਸ਼ਰਨ ਵਿੱਚ ਆਏ ਆ, ਕਿਰਪਾ ਕਰੋ ਜਿੱਥੇ ਸਰੀਰ ਤੰਦਰੁਸਤ ਕਰਦੇ ਹੋ ਉੱਥੇ ਇਹ ਮਨ ਵੀ ਤੰਦਰੁਸਤ ਕਰਦੇ ਹੋ, ਮਨ ਵੀ ਰਾਜੀ ਹੋ ਜਾਵੇ। ਉਹ ਕਠਾਰ ਦਾ ਰਾਜਾ ਹੈ ਗੁਰਮੁਖੋ, ਨਾਲ ਰਾਣੀ ਹੈ, ਇਹਨਾਂ ਦੋਵੇਂ ਜੀਆਂ ਤੋਂ ਬਲਿਹਾਰੇ ਜਾਈਏ। ਅੱਜ ਸਤਿਗੁਰ ਦੇ ਚਰਨਾਂ 'ਚ ਪੱਲਾ ਪਾ ਕੇ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ ਕਿਰਪਾ ਕਰੋ ਮਨ ਵੀ ਤੰਦਰੁਸਤ ਹੋ ਜਾਵੇ। ਤੇ ਸਤਿਗੁਰੂ ਜੀ ਕਹਿੰਦੇ ਜੇ ਚਾਹੁੰਦੇ ਹੋ ਨਾ ਮਨ ਤੰਦਰੁਸਤ ਹੋ ਜਾਵੇ, ਫਿਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਤੁਸੀਂ ਪਰਮੇਸ਼ਰ ਦੀ ਵਡਿਆਈ ਕਰੋ ਗੁਰਮੁਖੋ। ਪ੍ਰਿੰਸੀਪਲ ਸਤਬੀਰ ਸਿੰਘ ਨੇ ਗੁਰਮੁਖ ਲਿਖਿਆ, ਸਤਿਗੁਰੂ ਨੇ ਆਖਿਆ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਇਹ ਉਪਦੇਸ਼ ਇਹਨਾਂ ਨੂੰ ਦਿੱਤਾ ਗੁਰੂ ਜੀ ਨੇ। ਮੇਰਾ ਦਿਲ ਹੈ ਗੁਰਮੁਖੋ ਅਸੀਂ ਹਾਜ਼ਰੀ ਇੱਥੇ ਲਾਈਏ, ਪਿਆਰ 'ਚ ਚੌਂਕੜੇ ਮਾਰ ਲਓ ਗੁਰਮੁਖੋ। ਬਾਬਾ ਦੀਪ ਸਿੰਘ ਦਰ ਤੇ ਬੈਠੇ ਹੋ, ਬਾਬਾ ਜੀ ਦੇ ਪਿਆਰ ਦੇ ਵਿੱਚ ਅੰਦਰੋਂ ਇਹ ਜਾਪ ਜਪਿਓ, ਸਤਿਗੁਰੂ ਸਾਡਾ ਵੀ ਮਨ ਦਾ ਰੋਗ ਦੂਰ ਕਰ ਦੇਣਾ, ਸਾਡਾ ਵੀ ਸਾਰਿਆਂ ਦਾ ਅੱਜ ਬਾਬਾ ਜੀ ਮਨ ਤੰਦਰੁਸਤ ਕਰ ਦੇਣਾ। ਪ੍ਰੇਮ ਦੇ ਵਿੱਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ। ਧੰਨ ਬਾਬਾ ਦੀਪ ਸਿੰਘ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਕੋਈ ਦਿਨ ਜਦੋਂ ਇਹ ਜਾਪ ਜਪਿਆ ਇਹਨਾਂ ਨੇ, ਇਹ ਜਾਪ ਕੀਤਾ ਗੁਰੂ ਜੀ ਕੋਲੋਂ ਉਪਦੇਸ਼ ਲੈ ਕੇ, ਨਾਲ ਸੰਗਤਾਂ ਨੇ ਜੂਠੇ ਭਾਂਡੇ ਮਾਂਜਦੇ ਨੇ, ਹੁਣ ਅੰਦਰ ਸਹਿਜ ਆ ਗਿਆ, ਅੰਦਰ ਖੇੜਾ ਆ ਗਿਆ, ਅੰਦਰ ਆਨੰਦ ਆ ਗਿਆ। ਸਤਿਗੁਰੂ ਕੋਲੋਂ ਆਗਿਆ ਲੈ ਕੇ ਆਪਣੇ ਨਗਰ ਤੇ ਗੁਰਮੁਖੋ ਜਾਂਦੇ ਨੇ। ਇਹਨਾਂ ਦੀ ਔਲਾਦ ਵੀ ਸਤਿਗੁਰੂ ਦੀ ਸ਼ਰਧਾਲੂ ਬਣੀ ਰਹੀ।
ਹੋਰ ਇਲਾਕੇ ਵਾਲੇ ਵੀ, ਕੁਠਾੜ ਦੇ ਇਲਾਕੇ ਵਾਲੇ ਵੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਵੇਖੋ ਸਤਿਗੁਰੂ ਕਿੰਨੇ ਨਿਰਵੈਰ ਨੇ, ਕਿਵੇਂ ਝੋਲੀਆਂ ਭਰਦੇ ਨੇ, ਕਿਵੇਂ ਦੁੱਖੜੇ ਦੂਰ ਕਰਦੇ ਨੇ। ਸਤਿਗੁਰ ਤਾਂ ਦੁੱਖੜੇ ਦੂਰ ਕਰਦੇ ਹੀ ਨੇ, ਸਤਿਗੁਰ ਦੇ ਪਿਆਰੇ ਧੰਨ ਬਾਬਾ ਦੀਪ ਸਿੰਘ ਜੀ ਇਹ ਵੀ ਖਾਲੀ ਨਹੀਂ ਮੋੜਦੇ, ਇਹ ਵੀ ਝੋਲੀਆਂ ਭਰੀ ਜਾਂਦੇ ਨੇ। ਕੁਦਰਤੀ ਮੈਨੂੰ ਬੈਠਿਆਂ ਬੈਠਿਆਂ ਯਾਦ ਆ ਗਿਆ, ਮੈਂ ਇਹ ਗੱਲ ਕਹਿ ਕੇ ਸਮਾਪਤੀ ਵੱਲ ਆਵਾਂਗਾ ਜੀ। 10 ਕੁ ਮਿੰਟ ਦਾ ਸਮਾਂ ਹੋ ਰਿਹਾ ਜੀ, 10 ਦਾ। ਭਾਗਾਂ ਵਾਲਿਓ, ਤੁਹਾਡੇ ਦੇ ਵਿੱਚੋਂ ਕੋਈ ਪਰਿਵਾਰ ਆਰਥਿਕ ਹਾਲਤ ਕਮਜ਼ੋਰ ਹੋ ਗਈ, ਕਾਰੋਬਾਰ ਬੰਦ ਹੋ ਗਿਆ, ਰਿਸ਼ਤੇਦਾਰਾਂ ਕੋਲੋਂ ਕਰਜ਼ਾ ਲਿਆ, ਕਾਰੋਬਾਰ ਚੱਲਿਆ ਨਹੀਂ, ਫਿਰ ਕਰਜ਼ਾ ਹੋਰ ਲਿਆ, ਕੁਝ ਵਿਆਜੀ ਪੈਸੇ ਲਏ, ਦਿਨੋਂ ਦਿਨ ਕਰਜ਼ਾ ਵੱਧਦਾ ਜਾ ਰਿਹਾ ਹੈ। 8-10 ਸਾਲ ਬੀਤ ਗਏ, ਕਰਜ਼ਾ ਵਧੀ ਜਾ ਰਿਹਾ ਹੈ। ਇਦਾਂ ਹੀ ਕੰਮ ਕਾਰ ਚੱਲਦਾ ਨਹੀਂ ਪਿਆ ਕੋਈ। ਹੁਣ ਰਿਸ਼ਤੇਦਾਰਾਂ ਆਉਣਾ ਜਾਣਾ ਬੰਦ ਕਰ ਦਿੱਤਾ, ਰਿਸ਼ਤੇਦਾਰ ਫੋਨ ਵੀ ਚੁੱਕਦੇ ਨਹੀਂ, ਨਹੀਂ ਚੁੱਕਦੇ ਫੋਨ ਹੁਣ। ਪਤਾ ਹੈ ਜੇ ਫੋਨ ਚੁੱਕਿਆ ਜਾਂ ਗੱਲ ਕੀਤੀ ਜਾਂ ਉੱਥੇ ਗਏ ਫਿਰ ਪੈਸੇ ਮੰਗਣਗੇ, ਮਦਦ ਮੰਗਣਗੇ। ਸਤਸੰਗੀਓ, ਇਹ ਦੁਨੀਆ ਹੈ ਦੁਨੀਆ, ਕਦੀ ਆਪਣਿਆਂ ਦੀ ਗਿਣਤੀ ਕਰਦੇ ਹੋਵੇ ਨਾ, ਦੁੱਖ ਵੇਲੇ ਕਰਿਆ ਕਰੋ, ਸੁੱਖ ਵੇਲੇ ਕਹਿਣਗੇ ਤੂੰ ਮੇਰਾ ਭਾਈ ਆ, ਤੂੰ ਮੇਰਾ ਮਿੱਤਰ ਆ, ਤੂੰ ਮੇਰਾ ਚਾਚਾ ਵਾ, ਤੂੰ ਮੇਰਾ ਮਾਮਾ ਵਾ, ਤੂੰ ਮੇਰਾ ਸੱਜਣ ਆ। ਕਦੀ ਆਪਣਿਆਂ ਦੀ ਗਿਣਤੀ ਕਰਨੀ ਹੋਵੇ ਦੁੱਖ ਵੇਲੇ ਕਰਿਆ ਕਰੋ। ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ ਨਾ, ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ। ਜਦੋਂ ਪਤਝੜ ਦਾ ਸਮਾਂ ਆਉਂਦਾ, ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਾਹੂੰ ਦਿਸ ਘੇਰੇ, ਵਿਪਤ ਪੜੀ ਸਭ ਹੀ ਸੰਗ ਛਾਡਤ, ਕਉ ਨਾ ਆਵਤ ਨੇਰੇ। ਆਪਣਿਆਂ ਦੀ ਗਿਣਤੀ ਕਦੋਂ ਕਰਨੀ ਬੋਲੋ ਭਾਗਾਂ ਵਾਲਿਓ? ਕਦੋਂ? ਦੁੱਖ ਵੇਲੇ। ਕਦੋਂ ਕਰਨੀ ਆ? ਦੁੱਖ ਵੇਲੇ। ਉਹ ਪਰਿਵਾਰ ਦਾ ਕਰਜ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਚਿਹਰੇ ਮੁਰਝਾਏ ਗਏ। 14 ਸਾਲ ਹੋ ਗਏ, 14 ਸਾਲ ਬਤੀਤ ਹੋ ਗਏ। ਕਹਿਣ ਦੀ ਗੱਲ ਹੈ ਗੁਰਮੁਖੋ, ਅੱਤ ਦੀ ਗਰੀਬੀ ਹੈ ਘਰ ਦੇ ਵਿੱਚ, ਕਾਰੋਬਾਰ ਬੰਦ ਨੇ, ਕਰਜ਼ਾਈ ਹੋਏ ਪਏ ਨੇ, ਜਿੰਨਾ ਕਰਜ਼ਾ ਲੈਣਾ ਉਹ ਤੰਗ ਕਰਦੇ ਨੇ, ਪੈਸੇ ਆਪਣੇ ਮੰਗਦੇ ਨੇ। ਇੱਕ ਦਿਨ ਕੋਈ ਗੁਰਮੁਖ ਪਿਆਰਾ, ਰੱਬ ਦਾ ਪਿਆਰਾ ਮਿਲਿਆ ਇਹਨਾਂ ਨੂੰ। ਕਹਿੰਦਾ ਕੀ ਗੱਲ, ਚਿਹਰੇ ਕਿਉਂ ਮੁਰਝਾਏ ਹੋਏ ਨੇ? ਚਿਹਰਾ ਵੀ ਤੁਹਾਨੂੰ ਪਤਾ ਬੋਲਦਾ ਹੈ, ਇੰਨੀ ਟੈਨਸ਼ਨ ਕਿਉਂ ਚਿਹਰੇ ਤੇ ਹੈ? ਚਿਹਰਾ ਬੰਦੇ ਦਾ ਦੱਸਦਾ ਹੈ, ਬੰਦਾ ਖੁਸ਼ ਹੈ ਤਾਂ ਟੈਨਸ਼ਨ ਦੇ ਵਿੱਚ ਹੈ।
ਜੋ ਰੱਬ ਦੇ ਪਿਆਰੇ ਹੁੰਦੇ, ਹਿਰਦਾ ਕੋਮਲ ਹੁੰਦਾ ਉਹਨਾਂ ਦਾ। ਕਹਿੰਦਾ ਕੀ ਗੱਲ? ਫਿਰ ਸਾਰੀ ਗੱਲ ਦੱਸੀ। ਏਦਾਂ ਗੁਰਮੁਖਾ, ਏਦਾਂ ਅੱਜ ਤੋਂ 14 ਸਾਲ ਪਹਿਲਾਂ ਕਾਰੋਬਾਰ ਬੰਦ ਹੋਇਆ, ਕਰਜ਼ਾ ਲਿਆ, ਦਿਨੋਂ ਦਿਨ ਉਹ ਕਰਜ਼ਾ ਵੱਧਦਾ ਗਿਆ, ਆਪਣੇ ਵੀ ਸਾਹ ਛੱਡ ਕੇ ਚਲੇ ਗਏ। ਕੋਈ ਹੱਲ, ਕੋਈ ਢੰਗ? ਕਹਿੰਦਾ ਜੀ ਬਾਣੀ ਪੜ੍ਹਦੇ ਹੋ? ਕਹਿੰਦੇ ਕਦੀ ਕਦੀ ਸਮਾਂ ਲੱਗੇ ਤੇ ਪੜ੍ਹੀਦੀ ਹੈ, ਟੈਨਸ਼ਨ ਇੰਨੀ ਹੈ ਬਾਣੀ ਪੜ੍ਹਨ ਨੂੰ ਦਿਲ ਹੀ ਨਹੀਂ ਕਰਦਾ। ਬਾਬਾ ਦੀਪ ਸਿੰਘ ਦੇ ਦਰ ਤੇ ਜਾਂਦੇ ਹੋ? ਕਹਿੰਦੇ ਕਿਸੇ ਵੇਲੇ ਕਦੀ ਕਦਾਈ ਦਿਨੇ ਹੋਈਦਾ। ਕਹਿੰਦਾ ਫਿਰ ਇੱਕ ਕੰਮ ਕਰੋ, ਬਾਬਾ ਦੀਪ ਸਿੰਘ ਦਰ ਤੇ ਜਾ ਕੇ ਵੀ ਅਰਦਾਸ ਕਰਨੀ ਹੈ, ਘਰ ਅੰਮ੍ਰਿਤ ਵੇਲੇ ਜਾਗਣਾ ਹੈ, ਬਾਬਾ ਦੀਪ ਸਿੰਘ ਦਾ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ, ਸ਼ਸਤਰ ਰੱਖ ਕੇ ਨਿਤਨੇਮ ਕਰਨਾ ਹੈ। ਬਾਬਾ ਦੀਪ ਸਿੰਘ ਦਾ ਆਸਣ ਲਾ ਕੇ ਅੱਗੇ ਸ਼ਸਤਰ ਰੱਖਣਾ ਹੈ, ਸ਼ਸਤਰ ਰੱਖ ਕੇ ਫਿਰ ਨਿਤਨੇਮ ਕਰਨਾ ਹੈ। ਉਸ ਤੋਂ ਬਾਅਦ ਪ੍ਰੇਮ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਫਿਰ ਕੁਝ ਸਮਾਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ ਹੈ। ਇਹ ਸਾਰਾ ਨੇਮ ਕਰਕੇ ਫਿਰ ਗਲ 'ਚ ਪੱਲਾ ਪਾ ਕੇ ਆਖਣਾ ਹੈ, ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਹੇ ਗੁਰੂ ਰਾਮਦਾਸ ਜੀ, ਤੁਹਾਡੇ ਪਿਆਰੇ ਨੇ ਧੰਨ ਬਾਬਾ ਦੀਪ ਸਿੰਘ ਜੀ। ਫਿਰ ਆਖਣਾ, ਹੇ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਅਕਿਰਤ ਘਣਾਂ ਦੀਆਂ ਵੀ ਝੋਲੀਆਂ ਭਰਦੇ ਹੋ। ਹੇ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ ਨਾ, ਰਿਸ਼ਤੇਦਾਰ ਵੀ ਛੱਡ ਕੇ ਚਲੇ ਗਏ ਨੇ ਮਹਾਰਾਜ ਜੀ, ਆਪਣੇ ਵੀ ਸਾਰੇ ਸਾਥ ਛੱਡ ਕੇ ਚਲੇ ਗਏ ਨੇ, 14 ਸਾਲ ਹੋ ਗਏ ਨੇ ਕਰਜ਼ਾਈ ਹੋਏ ਪਏ ਮਹਾਰਾਜ ਜੀ, ਕਿਰਪਾ ਕਰੋ, ਮਿਹਰ ਕਰੋ, ਕੋਈ ਬਿੱਧ ਬਣਾਓ, ਇਹ ਕਰਜ਼ਾ ਲੱਥ ਜਾਵੇ। ਹੇ ਬਾਬਾ ਦੀਪ ਸਿੰਘ ਜੀ, ਹੁਣ ਤੁਹਾਡਾ ਹੀ ਆਸਰਾ ਜੇ, ਤੁਹਾਡਾ ਹੀ ਸਹਾਰਾ ਜੇ ਬਾਬਾ ਜੀ, ਕਿਰਪਾ ਕਰੋ, ਬੌੜੀ ਕਰੋ ਮਹਾਰਾਜ ਜੀ। ਕਹਿੰਦੇ ਅਜੇ 6-7 ਦਿਨ ਬੀਤੇ, ਉਹ ਭੈਣ ਅਰਦਾਸ ਕਰਦੀ ਹੈ ਰੋਜ਼ਾਨਾ ਹੀ, ਗਲ 'ਚ ਪੱਲਾ ਪਾ ਕੇ ਅੰਮ੍ਰਿਤ ਵੇਲੇ ਜਾ ਕੇ। 7-8 ਦਿਨਾਂ ਬਾਅਦ ਦੋ ਕੁ ਰਿਸ਼ਤੇਦਾਰ ਆਏ ਕੋਲ, ਆਖਣ ਲੱਗੇ ਕਿੰਨਾ ਕਰਜ਼ਾ ਅਜੇ ਹੈ? ਕਹਿੰਦੇ ਇੰਨਾ ਕਰਜ਼ਾ ਹੈ। ਜਿੰਨਾ ਉਹਨਾਂ ਕੋਲ ਸਰਦਾ ਵਰਦੇ ਉਹਨਾਂ ਨੇ ਮਦਦ ਕੀਤੀ। ਜਿਵੇਂ ਬਾਬਾ ਦੀਪ ਸਿੰਘ ਆਪ ਹਿਰਦੇ ਤੇ ਬੈਠ ਗਏ ਹੁਣ ਰਿਸ਼ਤੇਦਾਰਾਂ ਦੇ। ਕੁਝ ਹੋਰ ਰਿਸ਼ਤੇਦਾਰ ਆਏ 2 ਦਿਨਾਂ ਬਾਅਦ, ਉਹਨਾਂ ਵੀ ਕੁਝ ਮਾਇਆ ਦੇ ਦਿੱਤੀ। 11-12 ਦਿਨ ਬੀਤ ਗਏ। 13ਵੇਂ ਕੇ ਦਿਨ ਹੋਰ ਇੱਕ ਦੋ ਰਿਸ਼ਤੇਦਾਰ ਆਏ, ਇਕੱਠੇ ਹੋਏ, ਸਾਰੇ ਸਲਾਹ ਕੀਤੀ, ਚਲੋ ਹੈ ਤਾਂ ਆਪਣਾ ਹੀ ਹੈ ਨਾ, ਇਹ ਆਪਣਾ ਰਿਸ਼ਤੇਦਾਰ ਹੀ ਹੈ ਨਾ, ਚਲੋ ਇਹਦੀ ਮਦਦ ਕੀਤੀ ਜਾਵੇ। ਕਹਿੰਦੇ ਰਿਸ਼ਤੇਦਾਰ ਇਕੱਠੇ ਹੋਏ, ਉਹਨਾਂ ਫਿਰ ਉਹ ਕਾਰੋਬਾਰ ਸ਼ੁਰੂ ਕਰਾਤਾ। ਫਿਰ ਜਿੰਨਾ ਕਰਜ਼ਾ ਸੀ ਸਾਰੇ ਪੈਸੇ, ਕਿਸੇ ਲੱਖ ਪਾਇਆ, ਕਿਸੇ 50,000, ਕਿਸੇ 2 ਲੱਖ ਪਾਇਆ, ਕਰਜ਼ਾ ਵੀ ਸਾਰਾ ਲਾਹਤਾ। ਤੇ ਗੁਰਮੁਖੋ 14ਵੇਂ ਦਿਨ ਫਿਰ ਕਾਰੋਬਾਰ ਸ਼ੁਰੂ ਹੋ ਗਿਆ, ਸਾਰਾ ਕਰਜ਼ਾ ਉਤਰ ਗਿਆ, ਸਾਰਾ ਕਰਜ਼ਾ ਲੱਥ ਗਿਆ। ਵੇਖੋ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਕਿੱਡੇ ਦਿਆਲੂ ਹੋ, ਕਿੱਡੇ ਕਿਰਪਾਲੂ ਹੋ। 14 ਸਾਲਾਂ ਦਾ ਕਰਜ਼ਾ ਧੰਨ ਬਾਬਾ ਦੀਪ ਸਿੰਘ ਤੁਸੀਂ 14 ਦਿਨਾਂ 'ਚ ਉਤਾਰ ਕੇ ਰੱਖ ਦਿੱਤਾ।
14 ਸਾਲਾਂ ਦਾ ਕਰਜ਼ਾ ਇਹ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ 14 ਦਿਨਾਂ 'ਚ ਉਤਾਰ ਦਿੱਤਾ। ਐਡੇ ਦਿਆਲੂ, ਹਰ ਪਾਸੇ ਰੌਣਕਾਂ ਲੱਗੀਆਂ ਨੇ, ਐਡੇ ਦਿਆਲੂ ਕਿਰਤ ਘਰਾਂ ਨੂੰ ਪਾਲਦੇ ਨੇ। ਪੜੋ ਪਿਆਰ 'ਚ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ। ਗੱਜ ਕੇ ਸਮਾਪਤੀ ਫਿਰ ਦਾਸ ਵੱਲੋਂ। ਕਿੰਨਾ ਦੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੱਜ ਕੇ ਆਖਿਆ ਕਰੋ, ਆਖਣਾ ਬਾਬਾ ਦੀਪ ਸਿੰਘ ਧੰਨ ਆਖਣਾ ਨਾ, ਅੰਦਰੋਂ ਪਿਆਰ ਦੇ ਵਿੱਚ ਗੱਜ ਕੇ ਆਖਿਆ ਕਰੋ। ਕਿਉਂ? ਜਦੋਂ ਅਸੀਂ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਹਾਂ ਨਾ, ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੀ। ਤੁਸੀਂ ਆਖੋਗੇ ਅਸੀਂ ਆਖਦੇ ਧੰਨ ਬਾਬਾ ਦੀਪ ਸਿੰਘ ਨੂੰ ਧੰਨ ਆ, ਤੇ ਗੁਰੂ ਰਾਮਦਾਸ ਪਿਤਾ ਕਿਉਂ ਪ੍ਰਸੰਨ ਹੁੰਦੇ ਨੇ? ਫਿਰ ਗੁਰੂ ਰਾਮਦਾਸ ਕਹਿੰਦੇ ਹੋਣਗੇ, ਤੁਸੀਂ ਮੇਰੇ ਪਿਆਰੇ ਨੂੰ ਧੰਨ ਕਹਿ ਰਹੇ ਹੋ, ਜਿਹਨੇ ਬੜਾ ਲਾਡ ਕੀਤਾ ਮੇਰੇ ਅਸਥਾਨ ਦੇ ਨਾਲ, ਮੇਰੇ ਚਰਨਾਂ ਦੇ ਨਾਲ। ਉਹ ਸੰਗਤ ਜੀ, ਉਹ ਭਾਗਾਂ ਵਾਲਿਓ, ਕੋਈ ਮੇਰੇ ਦਰ ਤੇ ਆਉਂਦਾ ਹੈ ਮਾਇਆ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਰਮਾਲੇ ਸਾਹਿਬ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਕੜਾਹ ਪ੍ਰਸ਼ਾਦ ਲੈ ਕੇ ਆਉਂਦਾ ਹੈ, ਕੋਈ ਹੋਰ ਪਦਾਰਥ ਭੇਟਾ ਕਰਦਾ ਹੈ। ਪਰ ਸੰਗਤ ਜੀ, ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਚ ਭੇਟਾ ਕਰ ਦਿੱਤਾ। ਕੋਈ ਮੇਰੇ ਦਰ ਤੇ ਮਾਇਆ ਲੈ ਕੇ ਆਉਂਦਾ ਹੈ, ਉਹ ਭੇਟਾ ਕਰਦਾ, ਕੋਈ ਪਦਾਰਥ ਲੈ ਕੇ ਆਉਂਦਾ ਹੈ, ਕੋਈ ਰਮਾਲੇ ਸਾਹਿਬ ਲੈ ਕੇ ਆਉਂਦਾ ਹੈ, ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਹੈ, ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ, ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਚਰਨਾਂ 'ਚ ਭੇਟਾ ਕਰਤਾ। ਆਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਬੋਲੋ ਉਹਨਾਂ ਦੀ ਸੋਭਾ ਕਿੰਨਾ ਦੀ? ਧੰਨ ਧੰਨ ਬਾਬਾ, ਧੰਨ ਧੰਨ ਬਾਬਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਹਾਰਾ। ਆਖੋ ਪਿਆਰ ਦੇ ਧੰਨ ਧੰਨ ਬਾਬਾ ਆਓ ਵਿਚਾਰ ਕਰਦੇ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਬਖਸ਼ਣ ਯੋਗ ਹੈ, ਸਤਿਗੁਰੂ ਜੀ ਬਖਸ਼ਣ ਯੋਗ ਹਨ। ਆਓ ਜੇ ਬਖਸ਼ਦੇ ਹੋ ਦਾਸ ਦੀਆਂ ਭੁੱਲਾਂ ਬਖਸ਼ੋ, ਪਿਆਰ ਤੇ ਫਤਿਹ ਬੁਲਾਓ ਜੀ, ਅਸੀਸ ਬਖਸ਼ੋ, ਪਿਆਰ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਾਰੀ ਸੰਗਤ ਵੱਲੋਂ ਰੋਮ ਰੋਮ ਸ਼ੁਕਰਾਨੇ ਜੀ ਆਇਆਂ ਨੂੰ ਆਖਦੇ ਆ ਭਾਈ ਗੁਰਚਰਨ ਸਿੰਘ ਜੀ ਨੂੰ। ਬੜੇ ਪਿਆਰ ਦੇ ਵਿੱਚ ਧੰਨ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨਿਕਲੇ ਨੇ, ਪਿਆਰ ਨਾਲ ਜੋੜਿਆ ਚਰਨਾਂ 'ਚ। ਬਾਬਾ ਦੀਪ ਸਿੰਘ ਜੀ ਦੇ ਏਡੇ ਪਿਆਰ ਨਾਲ ਬਚਨ ਬਹੁਤ ਪਿਆਰ ਨਾਲ ਭੇਜੇ ਹੋਏ ਸਾਨੂੰ ਸਾਰਿਆਂ ਨੂੰ ਸੁਣਾ ਕੇ ਹੋਰ ਰੰਗ ਬਖਸ਼ੇ। ਜੀ ਆਇਆਂ ਆਖਦੇ ਆ, ਨਾਲ ਹੀ ਬੇਨਤੀ ਕਰਾਂਗੇ ਸਾਰੇ ਜੱਥੇ ਨੂੰ ਸਤਿਕਾਰ ਲੈ ਲੈਣ।